ਨੀ ਅੱਜ ਕੋਈ ਆਇਆ ਸਾਡੇ ਵਿਹੜੇ, ਨੀ ਅੱਜ ਕੋਈ ਆਇਆ ਸਾਡੇ ਵਿਹੜੇ, ਤੱਕਣ ਚੰਨ ਤੇ ਸੂਰਜ ਟੁਕ ਟੁਕ ਨੇੜੇ, ਨੀ ਅੱਜ ਕੋਈ ਆਇਆ ਸਾਡੇ ਵਿਹੜੇ। ਸਾਡੀ ਉਡੀਕ ਮੁੱਕਦੀ ਹੋਈ ਤੇ ਸਾਡੇ ਸਾਡੇ ਦਰਮਿਆਨ ਸਾਡੇ ਬਹੁਤ ਹੀ ਸਤਿਕਾਰਤ ਪੰਜਾਬ ਦੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਜੀ ਮਾਨ ਪਧਾਰ ਚੁੱਕੇ ਨੇ। ਨੀ ਅੱਜ ਕੋਈ ਆਇਆ ਸਾਡੇ ਵਿਹੜੇ, ਤੱਕਣ ਚੰਨ ਤੇ ਸੂਰਜ ਟੁਕ ਟੁਕ ਨੇੜੇ, ਨੀ ਅੱਜ ਕੋਈ ਆਇਆ ਸਾਡੇ ਵਿਹੜੇ। ਸਾਡੀ ਉਡੀਕ ਮੁੱਕਦੀ ਹੋਈ ਤੇ ਸਾਡੇ ਸਾਡੇ ਦਰਮਿਆਨ ਸਾਡੇ ਬਹੁਤ ਹੀ ਸਤਿਕਾਰਤ ਪੰਜਾਬ ਦੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਜੀ ਮਾਨ ਪਧਾਰ ਚੁੱਕੇ ਨੇ। ਸਰ, ਤੁਹਾਡਾ ਖਾਲਸਾ ਕਾਲਜ ਫॉर ਵਿਮਨ ਦੇ ਵਿਹੜੇ ਵਿੱਚ ਆਉਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ। ਤੇ ਅੱਜ ਕਿ ਜਿਸ ਉੱਘੀ ਸ਼ਖਸੀਅਤ ਨੂੰ ਕਦੀ ਅਸੀਂ ਟੀਵੀ ਸਕਰੀਨ ਤੇ ਦੇਖਦੇ ਸਾਂ ਤੇ ਕਦੀ ਅਖਬਾਰਾਂ ਦੇ ਪੰਨਿਆਂ ਤੇ ਦੇਖਦੇ ਸਾਂ, ਅੱਜ ਉਹ ਸਾਡੇ ਸਾਹਮਣੇ ਬੈਠੇ ਹਨ। ਅੱਜ ਲਫ਼ਜ਼ ਤੇ ਅਹਿਸਾਸ ਇੱਕ ਦੂਜੇ ਦਾ ਜਿਵੇਂ ਦਿਲ ਦੀਆਂ ਭਾਵਨਾਵਾਂ ਦੱਸਣ ਲਈ ਅੱਜ ਸ਼ਬਦ ਅਧੂਰੇ ਪੈ ਰਹੇ ਹਨ। ਸਰ, ਜਿੰਨਾ ਉਪਰਾਲਾ ਤੁਸੀਂ ਸਾਡੇ ਬੱਚਿਆਂ ਵਾਸਤੇ ਕੀਤਾ ਹੈ, ਅਸੀਂ ਉਸ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਬਹਿ ਕੇ ਕਰਨ ਸ਼ਿਕਵਾ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ।
ਅਤੇ ਕਮਿਸ਼ਨਰ ਪੁਲਿਸ, ਇਹਨਾਂ ਸਾਰੇ ਉੱਚੀ ਸ਼ਕਤੀ ਸ਼ਖਸੀਅਤਾਂ ਨੂੰ ਮੇਰੀ ਬੇਨਤੀ ਕਿ ਉਹ ਸਟੇਜ ਤੇ ਆ ਜਾਣ। ਇਸ ਮੰਚ ਨੂੰ ਸੁਸ਼ੋਭਿਤ ਕਰ ਰਹੇ ਨੇ ਮੰਤਰੀ ਪੰਜਾਬ ਤੇ ਨਾਲ ਹੀ ਸਟੇਜ ਤੇ ਮੌਜੂਦ ਨੇ। ਦੇ ਦਿਓ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ। ਮੇਰਾ ਮੈਂ ਤੁਹਾਡੇ ਕੋਲ ਪਰਮਿਸ਼ਨ ਲੈਣਾ ਚਾਹਾਂਗੀ ਕਿ ਅਸੀਂ ਕੁਐਸਚਨ ਆਨਸਰਸ ਦਾ ਸਿਲਸਿਲਾ ਸ਼ੁਰੂ ਕਰੀਏ। ਹਾਂਜੀ, ਸਰ ਵੱਲੋਂ ਪਰਮਿਸ਼ਨ ਹੈ, ਸਰ ਨੇ ਇਜਾਜ਼ਤ ਦੇ ਦਿੱਤੀ ਹੈ। ਬੱਚੇ ਵੱਲੋਂ ਛੀਨਾ ਸਰ ਉਹਨਾਂ ਨੂੰ ਭੇਟ ਕਰ ਰਹੇ ਨੇ, ਕਿਉਂਕਿ ਸਾਡੇ ਲਈ ਇਹ ਬਹੁਤ ਹੀ ਵਡਭਾਗਾ ਦਿਨ ਹੈ। ਇਹ ਸੁਨਹਿਰੇ ਪਲ ਹੁਣ ਸ੍ਰੀ ਸਾਹਿਬ ਭੇਟ ਕਰਕੇ ਕਾਲ ਸ੍ਰੀ ਸਾਹਿਬ ਉਹਨਾਂ ਨੂੰ ਕਾਲਜ ਦੀ ਫੋਟੋ ਭੇਟ ਕੀਤੀ ਜਾ ਰਹੀ ਹੈ ਕਾਲਜ ਵੱਲੋਂ।
ਸਟੂਡੀਓ ਦੇ ਵਿੱਚ ਰਿਕਾਰਡਿੰਗ ਕਰਵਾ ਕੇ ਤੇ ਇਹਨਾਂ ਨੂੰ ਉੱਡਣ ਦਾ ਮੌਕਾ ਦੇਣਾ। ਬਹੁਤ ਗੁੱਡ ਲੱਕ।
ਬਹੁਤ ਬਹੁਤ ਧੰਨਵਾਦ ਸੀ ਐਮ ਸਾਹਿਬ ਦਾ। ਬੱਚੇ ਦੀ ਡਿਮਾਂਡ ਵੱਲੋਂ ਕਈ ਵੱਡੀਆਂ ਕੰਪਨੀਆਂ ਵੱਲੋਂ ਇਹਦੀ ਸੀਰੀਜ਼ ਰਿਲੀਜ਼ ਹੋ ਚੁੱਕੀ ਹੈ।
ਨਹੀਂ, ਤੁਸੀਂ ਮਤਲਬ ਸੂਫੀ ਕਲਾਮ ਕਰੋ। ਕੋਈ ਰਿਕਾਰਡਿੰਗ ਤਾਂ ਨਹੀਂ ਹਜੇ ਤੱਕ ਹੋਈ? ਪ੍ਰੋਫੈਸ਼ਨਲ ਲੈਵਲ ਤੇ ਨਹੀਂ ਹੋਈ ਹੈ? ਪ੍ਰੋਫੈਸ਼ਨਲ ਲੈਵਲ ਤੇ ਰਿਕਾਰਡਿੰਗ ਕਰਾ ਦਾਂਗੇ ਤੁਹਾਡੀ, ਨਹੀਂ ਹਾਈ ਲੈਵਲ ਕਰਾ ਦਾਂਗੇ। ਜੇ ਤੁਹਾਡੇ 'ਚ ਕਲਾ ਹੈਗੀ ਹੈ, ਨਿਖਾਰ ਚੁੱਕੀ ਹੈ, ਸੁਣਾ ਦੋਗੇ ਕੁਛ ਹੁਣ ਕੁਛ ਸੂਫੀ?
ਕਿ ਬੀਏ ਸੋਸ਼ਲ ਸਾਇੰਸ ਦੀ ਵਿਦਿਆਰਥਣ ਹੈ ਅਤੇ ਹਾਈ ਜੰਪ ਦੀ ਖਿਡਾਰਨ ਹੈ। ਸੜਸਠ ਸਕੂਲ ਨੈਸ਼ਨਲ ਗੇਮਸ ਵਿੱਚ ਇਹਨੇ ਸਿਲਵਰ ਮੈਡਲ ਜਿੱਤ ਕੇ ਪੰਜਾਬ zone inter university handball championship ਵਿੱਚ ਵੀ ਇਹਨੇ ਪਾਰਟਿਸਿਪੇਟ ਕੀਤਾ। fortieth junior national held at Karnataka ਇਹਨੇ ਥਰਡ ਪੋਜੀਸ਼ਨ ਹਾਸਲ ਕੀਤੀ। ਸੋ ਇਹ ਸਮਾਂ ਹੈ ਕਾਲਜ ਦੇ ਬੱਚਿਆਂ ਨੂੰ ਦੀ ਅਵਾਰਡਿੰਗ ਸੈਰੇਮਨੀ ਦਾ। ਸਭ ਤੋਂ ਪਹਿਲੇ ਮੈਂ ਬੁਲਾਵਾਂਗੀ ਸਾਡੇ ਕਾਲਜ ਦੀ ਇੰਟਰਨੈਸ਼ਨਲ ਪਲੇਅਰ ਕਿਰਨਜੀਤ ਕੌਰ। ਕਿਰਨਜੀਤ ਕੌਰ, ਜਿਹੜੀ ਕਿ ਸਾਡੇ ਕਾਲਜ ਦੀ ਇੰਟਰਨੈਸ਼ਨਲ ਪਲੇਅਰ ਹੈ, ਹੈਂਡਬਾਲ ਮੇਲੇ ਦੇ ਪੋਸਟਰ ਨੂੰ ਰਿਲੀਜ਼ ਕਰ ਰਹੇ ਨੇ ਮੁੱਖ ਮੰਤਰੀ ਸਾਹਿਬ। ਬਹੁਤ ਬਹੁਤ। ਤੇ ਇਸ ਤੋਂ ਬਾਅਦ ਇਸ ਦੇ ਨਾਲ ਹੀ ਕਾਲਜ ਦੇ ਤਿੰਨ ਬੱਚਿਆਂ ਨੂੰ ਅਵਾਰਡ।
ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਔਰ ਖਾਲਸਾ ਕਾਲਜ ਵਰਗੀ ਇਤਿਹਾਸਕ ਸੰਸਥਾ, ਮੈਂ ਸਭ ਤੋਂ ਪਹਿਲਾਂ ਕਾਲਜ ਦੇ ਸਾਰੀ ਮੈਨੇਜਮੈਂਟ ਕਮੇਟੀ ਨੂੰ, ਪ੍ਰਿੰਸੀਪਲ ਸਾਹਿਬਾਂ ਨੂੰ, ਪ੍ਰੋਫੈਸਰ ਸਾਹਿਬਾਨ ਔਰ ਜਿੰਨੇ ਵੀ ਕਾਲਜ ਦੇ ਸਟਾਫ ਦੇ ਲੋਕ ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾ ਕੇ ਮਾਨ ਸਨਮਾਨ ਦਿੱਤਾ, ਮੈਂ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਮੇਰੇ ਕੈਬਨਿਟ ਦੇ ਸਾਥੀ ਕੁਲਦੀਪ ਧਾਲੀਵਾਲ ਸਾਹਿਬ, ਡਾਕਟਰ ਅਜੇ ਜੀ ਜੋ ਸ਼ਹਿਰ ਦੇ ਵਿੱਚ ਮੰਨੇ ਪ੍ਰਮੰਨੇ ਡਾਕਟਰ ਵੀ ਨੇ ਤੇ ਲੋਕ ਪ੍ਰਤੀਨਿਧੀ ਨੇ, ਡਾਕਟਰ ਜਸਵੀਰ ਜੀ, ਇਸ ਤੋਂ ਇਲਾਵਾ ਸਾਡੇ ਬਾਬੇ ਬਕਾਲੇ ਤੋਂ ਐਮਐਲਏ ਸਾਹਿਬ, ਸਾਡੇ ਮੇਅਰ ਸਾਹਿਬ, ਐਸਐਸਪੀ ਸਾਹਿਬ, ਸੀਪੀ ਸਾਹਿਬ, ਕਮਿਸ਼ਨਰ ਪੁਲਿਸ ਗੁਰਪ੍ਰੀਤ ਛੀਨਾ ਸਾਹਿਬ ਜੋ ਇਸ ਖਾਲਸਾ ਕਾਲਜ ਦੇ ਜਿਹੜੇ ਟਰਸਟ ਨੂੰ ਦੇਖਦੇ ਨੇ, ਬਾਕੀ ਸਾਰੇ ਸਟੂਡੈਂਟਸ ਇੱਥੇ ਆਪਣੇ ਫਿਊਚਰ ਦੀ ਭਾਲ ਦੇ ਵਿੱਚ, ਸੁਨਹਿਰੀ ਭਵਿੱਖ ਦੀ ਭਾਲ ਦੇ ਵਿੱਚ ਇੱਥੇ ਆ ਕੇ ਮਿਹਨਤ ਕਰ ਰਹੇ ਹੋ ਤੁਸੀਂ, ਸਾਰਿਆਂ ਨੂੰ ਬਹੁਤ ਬਹੁਤ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਮੈਂ ਅੱਜ ਕੌਮਾਂਤਰੀ ਮਹਿਲਾ ਦਿਵਸ ਤੇ ਮੈਂ ਬਹੁਤ ਬਹੁਤ ਵਧਾਈ ਦਿੰਦਾ ਸਾਰਿਆਂ ਨੂੰ। ਵੈਸੇ ਤਾਂ ਬਹੁਤ ਸਾਰੀਆਂ ਗੱਲਾਂ ਹੋ ਗਈਆਂ, ਕੁਝ ਜ਼ਿਆਦਾ ਕਹਿਣ ਨੂੰ ਬਚਿਆ ਨਹੀਂ, ਪਰ ਇੱਕ ਦੋ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ ਕਿ ਮੈਂ ਜਿਸ ਤਰ੍ਹਾਂ ਪਹਿਲਾਂ ਵੀ ਕਿਹਾ ਕਿ ਕਿਸੇ ਵੀ ਖੇਤਰ ਦੇ ਵਿੱਚ ਇਹੋ ਜਿਹਾ ਖੇਤਰ ਕੋਈ ਹੈ ਨਹੀਂ ਜਿਹਦੇ ਵਿੱਚ ਕੁੜੀਆਂ ਨੇ ਮੱਲਾਂ ਨਾ ਮਾਰੀਆਂ ਹੋਣ, ਜਿਹਦੇ 'ਚ ਆਪਣਾ ਨਾਮ ਨਾ ਨਾ ਖੱਟਿਆ ਹੋਵੇ। ਸੋ ਸਮਾਜ ਦੇ ਵਿੱਚ ਇੱਕ ਛੋਟਾ ਜਿਹਾ ਸਾਡੇ, ਮੈਂ ਕਿਉਂਕਿ ਆਬਜ਼ਰਵਰ ਹਾਂ, ਮੈਂ ਆਬਜ਼ਰਵ ਕਰਦਾ ਰਹਿੰਦਾ ਚੀਜ਼ਾਂ ਨੂੰ। ਕੁੜੀ ਵਾਲਿਆਂ ਨੂੰ ਮਤਲਬ ਐਂ ਕਹਿੰਦੇ ਨੇ ਜਿਵੇਂ ਵੀ ਕੁੜੀ ਵਾਲੇ ਆਪਣੇ ਆਪ ਨੂੰ ਵੀ ਕਹਿੰਦੇ ਨੇ ਕੁੜੀ ਵਾਲੇ ਆ ਜੀ, ਨੀਵੇਂ ਆ। ਜਿੰਨਾ ਚਿਰ ਆਹ ਜਿਹੜਾ ਵਿਚਾਰ ਮਾਈਂਡ ਚੋਂ ਨਿਕਲਦਾ ਨਾ, ਓਨਾ ਚਿਰ ਬਰਾਬਰਤਾ ਹਾਸਲ ਹੋ ਨਹੀਂ ਸਕਦੀ। ਕੁੜੀ ਵਾਲੇ ਆਪਣੇ ਆਪ ਨੂੰ ਕਹਿਣ ਲੱਗ ਜਾਂਦੇ ਨੇ ਕੁੜੀ ਵਾਲੇ ਆ ਜੀ, ਨੀਵੇਂ ਆ। ਤੇ ਕੋਈ ਇਸ ਤਰ੍ਹਾਂ ਦੀ ਕਮੀ ਨਹੀਂ ਕੋਈ। ਗੁਰੂਆਂ ਨੇ ਬਾਣੀ 'ਚ ਲਿਖਿਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਤੋ ਮੈਂ ਪਾਰਲੀਮੈਂਟ ਦੇ ਵਿੱਚ ਜਦੋਂ ਐਮ ਪੀ ਸੀ ਸੰਗਰੂਰ ਤੋਂ, ਤਾਂ ਵਿਮਨ ਡੇ ਸੀ ਤੇ ਉਸ ਦਿਨ ਸਪੀਚਸ ਚੱਲ ਰਹੀਆਂ ਸੀ, ਤਾਂ ਮੈਂ ਇੱਕ ਸ਼ੇਅਰ ਬੋਲਿਆ ਸੀਗਾ ਕਿ ਇੱਕ ਕੁੜੀ ਜਿਹੜੀ ਹਜੇ ਦੁਨੀਆ ਤੇ ਆਈ ਨਹੀਂ, ਆਪਣੀ ਮਾਂ ਦੇ ਪੇਟ ਚੋਂ ਆਪਣੀ ਮਾਂ ਨਾਲ ਗੱਲ ਕਰ ਰਹੀ ਹੈ, ਆ ਜਾ ਬੈਠ ਨੀ ਮਾਏ, ਗੱਲਾਂ ਕਰੀਏ ਕੰਮ ਦੀਆਂ। ਆ ਜਾ ਬੈਠ ਨੀ ਮਾਏ, ਗੱਲਾਂ ਕਰੀਏ ਕੰਮ ਦੀਆਂ। ਰਾਜਗੁਰੂ ਸੁਖਦੇਵ ਭਗਤ ਸਿੰਘ ਮਾਵਾਂ ਹੀ ਨੇ ਜੰਮਦੀਆਂ। ਕੀ ਪਤਾ ਹੈ ਮੈਂ ਜੰਮ ਦੇਵਾਂ ਕੋਈ ਅਗੰਮੜਾ ਮਰਦ ਨੀ ਮਾਏ, ਕੁੱਖ ਦੇ ਵਿੱਚ ਨਾ ਕਤਲ ਕਰਾਈ, ਇਹੀ ਮੇਰੀ ਅਰਜ਼ ਨੀ ਮਾਏ। ਤੇ ਸਾਡੇ ਇਹ ਵੀ ਕਲੰਕ ਲੱਗਿਆ ਕਿ ਅਸੀਂ ਧੀਆਂ ਨੂੰ ਜੰਮਣ ਤੋਂ ਪਹਿਲਾਂ ਹੀ ਮਾਰ ਦਿੰਦੇ ਹਾਂ। ਕੋਈ ਪਤਾ ਨਹੀਂ ਕਿਹੜੀ ਧੀ ਨੇ ਕਿੱਡਾ ਵੱਡਾ ਨਾਮਣਾ ਖੱਟਣਾ ਹੈ। ਸੋ ਇਹ ਜਿਹੜਾ ਮਾਈਂਡ ਸੈਟ ਹੈ ਬਦਲਣਾ ਪਊਗਾ। ਉਹਨੂੰ ਬਦਲਣ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਤੁਹਾਨੂੰ ਦੇਣਾ ਪੈਣਾ, ਖਾਸ ਤੌਰ ਤੇ ਕੁੜੀਆਂ ਨੂੰ, ਅਚੀਵਮੈਂਟਸ ਕਰਕੇ। ਜਦੋਂ ਇੱਕ ਮੁਹੱਲੇ ਦੇ ਵਿੱਚ ਕੋਈ ਕੁੜੀ ਪਾਇਲਟ ਬਣ ਜੇ, ਉਸੇ ਮੁਹੱਲੇ ਦੇ ਬਹੁਤ ਸਾਰੇ ਲੋਕ ਉਸ ਘਰ ਚ ਆਉਂਦੇ ਨੇ, ਸਾਨੂੰ ਵੀ ਦੱਸ ਦਿਓ ਜੀ ਕੋਰਸ ਕਿੱਥੋਂ ਕੀਤਾ ਸੀ। ਹੋਰ ਕੁੜੀਆਂ ਫਿਰ ਉਸ ਫੀਲਡ ਚ ਆਉਂਦੀਆਂ ਨੇ। ਜੇ ਕੋਈ ਕੁੜੀ ਨੇ ਇਸ ਤਰ੍ਹਾਂ ਦਾ ਬਦਨਾਮੀ ਖੱਟ ਲਈ ਤਾਂ ਉਹ ਕਈ ਕੁੜੀਆਂ ਦਾ ਰਾਹ ਵੀ ਰੁਕ ਜਾਂਦਾ ਫਿਰ ਵੀ ਨਹੀਂ ਦੇਖ ਲਓ ਅਸੀਂ ਨਹੀਂ, ਵੀ ਉਹਨਾਂ ਦੇ ਘਰੇ ਦੇਖ ਲਓ ਕੀ ਹਾਲ ਹੋਇਆ, ਆਪਾਂ ਨਹੀਂ ਇਹ ਕੰਮ ਕਰਨਾ। ਸੋ ਇਹ ਇਹ ਰੋਲ ਮਾਡਲ ਤੁਸੀਂ ਹੋ ਬਣਨਾ।
ਤੁਸੀਂ ਰੋਲ ਮਾਡਲ ਬਣੋ, ਸਰਕਾਰਾਂ ਤੁਹਾਡੇ ਨਾਲ ਨੇ, ਪਬਲਿਕ ਤੁਹਾਡੇ ਨਾਲ ਹੈ। ਸਾਡੇ ਤਾਂ ਧੀਆਂ ਧਿਆਣੀਆਂ ਨੂੰ ਬੜਾ ਮਾਣ ਦਿੱਤਾ ਜਾਂਦਾ ਆਪਣੇ ਤੋਂ। ਸੋ ਮੈਂ ਇੱਕ ਵਾਰੀ ਮੈਂ ਕਿਉਂਕਿ ਮੈਂ ਕਲਾਕਾਰ ਤੌਰ ਤੇ ਵਿਚਰਦਾ ਸੀ, ਬਹੁਤ ਸਾਰੀ ਬਹੁਤ ਵਾਰ ਇਕੱਠੇ ਵੀ ਹੁੰਦੇ ਸੀਗੇ ਸ਼ੋਆਂ ਤੇ। ਗੁਰਦਾਸ ਮਾਨ ਸਾਹਿਬ ਬੜੇ ਵੱਡੇ ਸਿੰਗਰ, ਉਹਨਾਂ ਦਾ ਛੱਲਾ ਆਇਆ, ਬੜਾ ਫੇਮਸ ਹੈ ਛੱਲਾ। ਉਹ ਛੱਲੇ 'ਚ ਲਾਈਨਾਂ ਆਉਂਦੀਆਂ, ਛੱਲਾ ਨੌ ਨੌ ਥੇਵੇ, ਪੁੱਤਰ ਮਿੱਠੜੇ ਮੇਵੇ, ਅੱਲਾ ਸਭ ਨੂੰ ਦੇਵੇ, ਕਾਵਾਂ ਮਾਵਾਂ ਠੰਡੀਆਂ ਛਾਵਾਂ। ਹੁਣ ਮੇਰੇ ਬੜਾ ਲੂਰੀਆਂ ਉੱਠਦੀਆਂ ਸੀ, ਮਾਨ ਸਾਹਿਬ ਨਾਲ ਗੱਲ ਕਿਵੇਂ ਕਰਾਂ ਮੈਂ? ਮੈਂ ਕਿਹਾ ਐਡਾ ਵੱਡਾ ਰਾਈਟਰ ਆ, ਉਹਨਾਂ ਨੂੰ ਸਲਾਹ ਵੀ ਨਹੀਂ ਦੇ ਸਕਦੇ, ਆਪਾਂ ਛੋਟੇ ਹਾਂ, ਤੇ ਕਿਵੇਂ ਗੱਲ ਕਰ ਸਕਦੇ ਹਾਂ, ਕੋਈ ਬਹਾਨਾ ਬਣਾਈਏ। ਕਿਤੇ ਕਿਸੇ ਮਹਿਫਲ ਜਿਹੀ 'ਚ ਬੈਠੇ ਸੀ, ਉੱਥੇ ਇੱਕ ਥੋੜ੍ਹਾ ਜਿਹਾ ਮੌਕਾ ਜਿਹਾ ਮਿਲ ਗਿਆ। ਮੈਂ ਕਿਹਾ ਮਾਨ ਸਾਹਿਬ ਜੇ ਮਾਈਂਡ ਨਾ ਕਰੋ ਤਾਂ ਇੱਕ ਥੋੜ੍ਹਾ ਜਿਹਾ ਸੁਜੈਸ਼ਨ ਦੇ ਦਾਂ। ਮੈਂ ਕਿਹਾ ਵੀ ਜੋ ਤੁਸੀਂ ਛੱਲਾ ਗਾਉਂਦੇ ਹੋ, ਉਹਦੇ 'ਚ ਤੁਸੀਂ ਕਹਿੰਦੇ ਹੋ ਕਿ ਛੱਲਾ ਨੌ ਨੌ ਥੇਵੇ, ਪੁੱਤਰ ਮਿੱਠੜੇ ਮੇਵੇ, ਅੱਲਾ ਸਭ ਨੂੰ ਦੇਵੇ। ਮੈਂ ਕਿਹਾ ਜੀ ਫਿਰ ਇਹ ਕੁੜੀਆਂ ਵਾਸਤੇ ਨਹੀਂ ਗਾਉਂਦੇ ਤੁਸੀਂ, ਜਿਨ੍ਹਾਂ ਦੇ ਕੁੜੀਆਂ ਨੇ, ਉਹ ਉਹ ਇਹ ਛੱਲਾ ਉਹ ਨਾ ਸੁਣਿਆ ਕਰਨ। ਫਿਰ ਉਹ ਕਹਿੰਦੇ ਯਾਰ ਮੈਂ ਸੋਚਿਆ ਨਹੀਂ ਸੀ, ਇਹ ਪੁਰਾਣਾ ਹੀ ਚੱਲਦਾ ਆ ਰਿਹਾ। ਮੈਂ ਸਰ ਬਦਲ ਦਿਓ, ਇਹ 'ਚ ਕਿਹੜੀ ਗੱਲ ਹੈ। ਕਹਿੰਦੇ ਵੀ ਕੀ ਕਰੀਏ ਫਿਰ? ਮੈਂ ਕਿਹਾ ਜੀ ਤੁਸੀਂ ਉਹਨਾਂ ਨੂੰ ਤਾਂ ਪੁੱਛ ਕੇ ਦੇਖੋ ਜਿਨ੍ਹਾਂ ਦੇ ਪੁੱਤਰ ਨਹੀਂ ਹੈਗੇ, ਉਹ ਕਹਿੰਦੇ ਰੱਬਾ ਕੁੜੀ ਉਹ ਦੇ ਦੇ। ਜਿਹਦੇ ਕੁੜੀ ਨਹੀਂ ਹੈਗੀ ਉਹ ਕਹਿੰਦੇ ਬੱਚਾ, ਇੱਕ ਬੱਚਾ ਦੇ ਦੇ ਬਸ, ਇੱਧਰੋਂ ਉੱਧਰੋਂ ਵੀ ਗੋਦ ਵੀ ਲੈਂਦੇ ਆ ਲੋਕ। ਮੈਂ ਕਿਹਾ ਜੀ ਤੁਸੀਂ ਇੱਦਾਂ ਕਹਿਣ ਲੱਗ ਜਾਓ ਕਿ ਛੱਲਾ ਨੌ ਨੌ ਥੇਵੇ, ਬੱਚੇ ਮਿੱਠੜੇ ਮੇਵੇ, ਅੱਲਾ ਸਭ ਨੂੰ ਦੇਵੇ। ਤੁਸੀਂ ਜੇ ਕੋਈ ਲੇਟੈਸਟ ਉਹਨਾਂ ਦਾ ਹੁਣ ਸ਼ੋਅ ਦੇਖੋਗੇ ਨਾ, ਤਾਂ ਉਹਦੇ 'ਚੋਂ ਇੱਦਾਂ ਹੀ ਕਹਿੰਦੇ ਨੇ, ਹੁਣ ਉਹ ਪੁੱਤਰ ਮਿੱਠੜੇ ਮੇਵੇ ਨਹੀਂ। ਸੋ ਸਾਰੇ ਇੱਕੋ ਜਿਹੇ ਆ ਜੀ। ਤੇ ਜੱਗ ਜਨਨੀ ਜਿਹੜੀ ਹੈ ਉਹਦੇ ਬਿਨਾਂ ਤਾਂ, ਕੁੜੀਆਂ ਬਿਨਾਂ, ਮਹਿਲਾਵਾਂ ਬਿਨਾਂ ਤਾਂ ਕਲਪਨਾ ਹੀ ਨਹੀਂ ਕਰ ਸਕਦੇ ਸਮਾਜ ਦੀ ਆਪਾਂ। ਸੋ ਇਸ ਕਰਕੇ ਅੱਜ ਦੇ ਦਿਨ ਮੈਂ ਖਾਲਸਾ ਕਾਲਜ ਫਾਰ ਵੂਮਨ ਮੈਂ ਇੱਥੇ ਪਹੁੰਚਿਆ, ਮੈਨੂੰ ਬਹੁਤ ਚੰਗਾ ਲੱਗ ਰਿਹਾ ਕਿ ਬੱਚਿਆਂ ਨੇ ਬਹੁਤ ਸਵਾਲ ਕੀਤੇ। ਔਰ ਪਹਿਲਾਂ ਇਹ ਦੱਸ ਦਿਓ, ਪਹਿਲਾਂ ਪਹਿਲਾਂ ਕਦੇ ਇੱਦਾਂ ਹੋਇਆ ਵੀ ਐਂ ਮੁੱਖ ਮੰਤਰੀ ਬੈਠਾ ਹੋਵੇ ਤੁਸੀਂ ਸਵਾਲ ਕਰਦੇ ਹੋ? ਪਹਿਲਾਂ ਤੁਹਾਡੀ ਜ਼ਿੰਦਗੀ 'ਚ ਇੱਦਾਂ ਹੋਇਆ ਕਦੇ? ਆਇਆ ਹੀ ਨਹੀਂ ਕੋਈ ਇੱਥੇ, ਪਰ ਹੀ ਲੰਘ ਜਾਂਦੇ ਸੀ ਬਸ, ਘਰੋਂ ਹੀ ਨਹੀਂ ਨਿਕਲੇ ਬਾਹਰ, ਕਦੇ ਲੋਕਾਂ ਦੇ ਦਰਦ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ।
ਮੀਆਂ ਮੁਹੰਮਦ ਬਖਸ਼ ਲਿਖਦੇ ਨੇ, ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜ ਪਈ ਭਰ ਕੇ। ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜ ਪਈ ਭਰ ਕੇ, ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ। ਮਤਲਬ ਕਹਿਣ ਦਾ ਕਿ ਜ਼ਿੰਮੇਵਾਰੀ ਵਾਲਾ ਘੜਾ ਪਰਮਾਤਮਾ ਹਰੇਕ ਦਾ ਨਹੀਂ ਭਰਦਾ, ਕੋਈ ਕੋਈ ਮੁੜ ਪਈ ਭਰ ਕੇ, ਬਾਕੀਆਂ ਦੇ ਖਾਲੀ ਰਹਿ ਗਏ। ਜ਼ਿੰਮੇਵਾਰੀ ਵਾਲਾ ਘੜਾ ਪਰਮਾਤਮਾ ਹਰੇਕ ਦਾ ਨਹੀਂ ਭਰਦਾ, ਪਰ ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ। ਜਿਨ੍ਹਾਂ ਤੇ ਕੋਈ ਜ਼ਿੰਮੇਵਾਰੀ ਵਾਲਾ ਘੜਾ ਆ ਜੇ ਨਾ, ਉਹਨਾਂ ਨੂੰ ਬਹੁਤ ਕਦਮ ਜਿਹੜੇ ਨੇ ਨਾ ਉਹ ਬੋਚ ਬੋਚ ਕੇ ਡਰ ਡਰ ਕੇ ਧਰਨੇ ਪੈਂਦੇ, ਜੇ ਕੋਈ ਜ਼ਿੰਮੇਵਾਰੀ ਹੋਵੇ ਤੁਹਾਡੇ ਸਿਰ ਤੇ। ਮੈਂ ਅੰਨਾ ਤੇ ਤਿਲਕਣ ਰਸਤਾ, ਤੇ ਦੇਵੇ ਕੌਣ ਸੰਭਾਲਾ, ਧੱਕੇ ਦੇਵਣ ਵਾਲੇ ਬਹੁਤੇ, ਇੱਕ ਤੂੰ ਹੱਥ ਪਕੜਨ ਵਾਲਾ। ਸੋ ਇਸ ਕਰਕੇ ਧੱਕੇ ਦੇਣ ਵਾਲੇ ਬਹੁਤ ਹੈ, ਰਸਤੇ ਵੀ ਤਿਲਕਣ ਵਾਲੇ ਨੇ, ਅੰਨੇ ਆ, ਬਸ ਸੰਭਾਲਾ ਪਰਮਾਤਮਾ ਹੀ ਹੱਥ ਪਕੜਨ ਵਾਲਾ ਬਸ। ਸੋ ਇਸ ਗੱਲ ਨੂੰ ਲੈ ਕੇ ਆਪਣੀਆਂ ਮੰਜ਼ਿਲਾਂ ਤੇ ਅੱਗੇ ਵਧੋ। ਔਰ ਮੈਨੂੰ ਖੁਸ਼ੀ ਹੈ ਕਿ ਸਾਡੇ ਪੰਜਾਬ ਦੀਆਂ ਧੀਆਂ ਖੇਡਾਂ 'ਚ ਵੀ, ਅੱਜ ਹਰਮਨਪ੍ਰੀਤ ਕੌਰ ਕੈਪਟਨ ਹੈ ਸਾਡੀ ਇੰਡੀਅਨ ਕ੍ਰਿਕਟ ਟੀਮ ਦੀ, ਹਰਲੀਨ ਦਿਓਲ ਇੰਡੀਅਨ ਕ੍ਰਿਕਟ ਟੀਮ 'ਚ ਖੇਡਦੀ ਹੈ। ਅੱਜ ਕੱਲ੍ਹ ਉਹ ਵਿਮਨ ਦਾ ਆਈ ਪੀ ਐਲ ਚੱਲਦਾ ਹੈ, ਇੱਕ ਮੁੰਬਈ ਇੰਡੀਅਨ ਵੱਲੋਂ ਖੇਡਦੀ ਹੈ, ਇੱਕ ਮੁੰਬਈ ਇੰਡੀਅਨ ਦੀ ਕੈਪਟਨ ਹੈ ਹਰਮਨਪ੍ਰੀਤ, ਗੁਜਰਾਤ ਵੱਲੋਂ ਮਤਲਬ ਹਰਲੀਨ ਦਿਓਲ ਗੁਜਰਾਤ ਵੱਲੋਂ ਖੇਡਦੀ। ਸੋ ਸਾਡੀਆਂ ਇਸ ਕਾਲਜ ਦੀਆਂ ਬੱਚੀਆਂ ਨੇ ਨੈਸ਼ਨਲ ਲੈਵਲ ਤੇ ਲੌਂਗ ਜੰਪ 'ਚ ਅਚੀਵਮੈਂਟਸ ਕੀਤੀਆਂ। ਕਿਹੜਾ ਆਪਣਾ ਫੀਲਡ ਦੱਸ ਦਿਓ ਕਿਹੜਾ ਵੀ ਜਿਹਦੇ 'ਚ ਨਾ ਕੋਈ ਅਚੀਵਮੈਂਟ ਹੋਵੇ। ਔਰ ਰੀਸੈਂਟਲੀ ਮੈਂ ਤੁਹਾਨੂੰ ਖੁਸ਼ਖਬਰੀ ਦੱਸਣ ਲੱਗਿਆ, ਮੇਰੇ ਕੋਲੇ ਕੋਈ ਛੇ ਕੁ ਮਹੀਨੇ ਪਹਿਲਾਂ ਦੀ ਗੱਲ ਹੈ, ਮੇਰੇ ਕੋਲ ਕੁੜੀਆਂ ਮੈਨੂੰ ਮਿਲਣ ਆਈਆਂ, ਕਿਸੇ ਫੰਕਸ਼ਨ ਤੇ ਮਿਲੀਆਂ, ਰੋਣ ਲੱਗ ਗਈਆਂ। ਮੈਂ ਕਿਹਾ ਕੀ ਹੋ ਗਿਆ ਦੱਸੋ? ਉਹ ਕਹਿੰਦੀਆਂ ਜੀ ਫਾਇਰ ਬ੍ਰਿਗੇਡ ਦੇ ਵਿੱਚ ਅਸੀਂ ਟੈਸਟ ਦਿੰਦੇ ਹਾਂ, ਅਸੀਂ ਰਿਟਨ ਟੈਸਟ ਪਾਸ ਕਰ ਲੈਂਦੇ ਹਾਂ, ਅਸੀਂ ਜਿਹੜਾ ਫਿਜ਼ੀਕਲ ਟੈਸਟ ਹੈ ਉਹ 'ਚੋਂ ਫੇਲ ਹੋ ਜਾਂਦੇ ਹਾਂ। ਮੈਂ ਕਿਉਂ? ਕਹਿੰਦੇ ਜੀ ਪੁਰਾਣੇ ਰੂਲ ਬਣਾ ਰੱਖੇ ਨੇ, ਉਨੇ ਹੀ ਸੱਠ ਕਿੱਲੋ ਦੀ ਬੋਰੀ ਚੱਕ ਕੇ ਅਸੀਂ ਭੱਜਣਾ ਇੱਕ ਕਿਲੋਮੀਟਰ, ਸੱਠ ਕਿੱਲੋ ਦੀ ਬੋਰੀ ਚੱਕ ਕੇ ਹੀ ਮੁੰਡਿਆਂ ਨੇ ਭੱਜਣਾ।
ਵੀ ਇਹ ਕਿਵੇਂ ਹੋ ਜਾਊਗਾ ਜੀ? ਮੈਂ ਕਿਹਾ ਯਾਰ ਤਾਂ ਠੀਕ ਹੈ ਵੀ ਜਦੋਂ ਰੂਲ ਹੋਰ ਨੇ, ਗਰਾਊਂਡ ਹੋਰ ਨੇ, ਵਰਲਡ ਰਿਕਾਰਡ ਓਲੰਪਿਕ ਦੇ ਲੇਡੀਜ਼ ਦੇ ਹੋਰ ਨੇ, ਜੈਂਟਸ ਦੇ ਹੋਰ ਨੇ। ਮੈਂ ਅਫਸਰ ਬੁਲਾਏ, ਮੈਂ ਕਿਹਾ ਯਾਰ ਆਹ ਕੀ ਹੈ? ਕਹਿੰਦੇ ਹਾਂਜੀ। ਮੈਂ ਕਿਹਾ ਵੀ ਇਹ ਕਦੋਂ ਕਦੇ ਬਣਾ, ਪੁਰਾਣੇ ਚੱਲੇ ਆਉਂਦੇ ਨੇ। ਕਹਿੰਦੇ ਮੈਂ ਕਿਸੇ ਨੇ ਕੋਈ ਸੋਧਣ ਸੋਧਣ ਦੀ ਕੋਸ਼ਿਸ਼ ਨਹੀਂ ਕੀਤੀ? ਨਾ ਜੀ, ਕਹਿੰਦੇ ਕਿਸੇ ਨੇ ਦੱਸਿਆ ਹੀ ਨਹੀਂ। ਮੈਂ ਕਿਹਾ ਤੁਹਾਨੂੰ ਕਿਵੇਂ ਪਤਾ ਹੈ ਕਿ ਜੇ ਬਿਲਡਿੰਗ ਦੇ ਵਿੱਚ ਕਿਸੇ 'ਚ ਅੱਗ ਲੱਗ ਗਈ, ਉੱਥੇ ਫਾਇਰ ਬ੍ਰਿਗੇਡ ਪਹੁੰਚ ਗਈ ਤੇ ਬੰਦਾ ਅੰਦਰ ਜਿਹੜਾ ਬੈਠਾ ਹੈ ਉਹ ਸੱਠ ਕਿਲੋ ਦਾ ਹੀ ਹੈ, ਜੇ ਅੱਸੀ ਦਾ ਹੋਇਆ ਫਿਰ ਕੀ ਕਰਾਂਗੇ? ਜਾਂ ਕੋਈ ਬੱਚਾ ਵੀ ਹੋ ਸਕਦਾ। ਇਹ ਕਿਹੜੀ ਗੱਲ ਹੈ? ਉਹਨੇ ਕਿਹੜਾ ਕੱਲੀ ਨੇ ਜਾਣਾ ਭਾਈ ਅੱਗ ਬੁਝਾਉਣ, ਨਾਲ ਸਾਰਾ ਸਟਾਫ ਜਾਊਗਾ। ਅਸੀਂ ਉਹ ਰੂਲ ਦੇ ਵਿੱਚ ਅਮੈਂਡਮੈਂਟ ਕੀਤੀ, ਫਾਇਰ ਸੇਫਟੀ ਐਕਟ ਦੇ ਵਿੱਚ ਵਿਧਾਨ ਸਭਾ ਚੋਂ ਪਾਸ ਕਰਾਇਆ ਪੰਜਾਬ, ਔਰ ਉਹਦੇ ਵਿੱਚ ਅਮੈਂਡਮੈਂਟ ਕੀਤੀ ਹੈ। ਇੱਕ ਤਾਂ ਚਾਲੀ ਕਿਲੋ ਕਰਤਾ ਭਾਰ ਜਿਹੜਾ ਸੱਠ ਸੀ, ਤੇ ਪੰਜ ਫੁੱਟ ਸੱਤ ਇੰਚ ਦਾ ਕੱਦ ਸੀਗਾ ਜਿਹੜਾ ਉਹ ਪੰਜ ਫੁੱਟ ਤਿੰਨ ਇੰਚ ਕਰਤਾ, ਜੋ ਪੁਲਿਸ ਦੇ ਨਾਲ ਮੈਚ ਕਰਤਾ। ਪੁਲਿਸ ਦੇ ਵਿੱਚ ਭਰਤੀ ਹੋਣ ਵਾਸਤੇ ਪੰਜ ਤਿੰਨ ਚਾਹੀਦਾ। ਪੰਜਾਬ ਪਹਿਲਾ ਸੂਬਾ ਹੋਊਗਾ ਜਿਹਦੇ ਵਿੱਚ ਫਾਇਰ ਬ੍ਰਿਗੇਡ 'ਚ ਕੁੜੀਆਂ ਹੋਣਗੀਆਂ। ਕਿਸੇ ਸੂਬੇ 'ਚ ਕੁੜੀਆਂ ਫਾਇਰ ਬ੍ਰਿਗੇਡ 'ਚ ਨਹੀਂ ਹੈਗੀਆਂ, ਕੋਈ ਦੇਖਦਾ ਹੀ ਨਹੀਂ, ਕਾਨੂੰਨ ਬਣਾਏ ਪਏ ਨੇ, ਚਲੋ ਜੀ। ਸੋ ਇਹ ਅਸਲ 'ਚ ਨਾ ਜਿਹੜੇ ਰਾਜਨੀਤਿਕ ਲੋਕ ਆਏ ਉਹ ਆਪਣੇ ਘਰ ਭਰਨ ਤੇ ਲੱਗ ਗਏ, ਅਫਸਰਾਂ ਨੂੰ ਵੀ ਖੁੱਲ੍ਹ ਮਿਲ ਗਈ, ਜਦੋਂ ਆਪਾਂ ਨੂੰ ਕੁਝ ਕਹਿੰਦੇ ਹੀ ਨਹੀਂ, ਆਪਾਂ ਨੇ ਕੀ ਲੈਣਾ। ਉਹ ਫਾਈਲਾਂ ਤੇ ਰੇਤਾ ਜੰਮ ਗਿਆ ਜੀ, ਮਿੱਟੀ ਜੰਮ ਜੰਮ ਗਈ, ਲੋਕ ਲੜੀ ਗਏ, ਮਰੀ ਗਏ, ਸਾਡੀ ਉਮਰ ਲੰਘੀ ਜਾਂਦੀ ਹੈ। ਅਸੀਂ ਹੁਣ ਸਾਡੇ ਕੋਲੇ ਕਈ ਐਸੇ ਵੀ ਆਉਂਦੇ ਨੇ ਬੇਰੁਜ਼ਗਾਰ, ਧਰਨਾ ਦਿੰਦੇ ਦਿੰਦੇ ਓਵਰ ਏਜ ਹੋ ਗਏ ਜੀ। ਸਤਾਈ ਸਾਲ ਦੇ ਸੀ ਕਹਿੰਦੇ ਜਦੋਂ ਧਰਨਾ ਦਿੰਦੇ ਆ, ਦਸ ਸਾਲ ਹੋ ਗਏ ਧਰਨੇ ਦਿੰਦਿਆਂ ਨੂੰ, ਸੈਂਤੀ ਦੇ ਹੋ ਗਏ, ਹੁਣ ਓਵਰ ਏਜ ਹੋ ਗਏ। ਮੈਂ ਕਿਹਾ ਤੁਹਾਡਾ ਤਾਂ ਕੋਈ ਕਸੂਰ ਨਹੀਂ ਇਹ 'ਚ। ਕਹਿੰਦੇ ਅਸੀਂ ਕਰੀ ਕੀ ਕਰੀਏ? ਫੇਰ ਫੇਰ ਕੈਬਨਿਟ ਬੁਲਾਈ ਉਹਨਾਂ ਨੂੰ ਜਿਨ੍ਹਾਂ ਨੇ ਖਾਸ ਤੌਰ ਤੇ ਉਹ ਕੇਡਰ ਜਿਹੜੇ ਰੱਖਣੇ ਸੀ ਅਸੀਂ, ਪਰ ਉਹ ਓਵਰ ਏਜ ਹੋ ਗਏ ਸੀ। ਸੈਂਤੀ ਤੋਂ ਬਿਆਲੀ ਕੀਤੀ ਜੀ ਉਹਨਾਂ ਦੀ ਉਮਰ, ਪੰਜ ਸਾਲ ਵਧਾਏ। ਪਰ ਬਿਆਲੀ ਤੋਂ ਬਾਅਦ ਵੀ ਚਲੋ ਪੰਦਰਾਂ ਸੋਲਾਂ ਸਾਲ ਤਾਂ ਨੌਕਰੀ ਕਰਨਗੇ ਨਾ, ਪਰ ਉਹਨਾਂ ਨੂੰ ਕਰਨੀ ਚਾਹੀਦੀ ਸੀ ਸਤਾਈ ਅਠਾਈ ਸਾਲ ਦੀ ਉਮਰ 'ਚ ਨੌਕਰੀ। ਉਹ ਘਾਟਾ ਕਿਹਨੂੰ ਪਿਆ? ਆਮ ਆਮ ਲੋਕਾਂ ਨੂੰ। ਉਹਨਾਂ ਨੂੰ ਉਹਨਾਂ ਨੂੰ ਕੀ ਫਰਕ ਪੈ ਗਿਆ? ਉਹ ਤਾਂ ਉੱਥੇ ਹੀ ਫਿਰਦੇ ਨੇ ਉਵੇਂ ਜਿਵੇਂ ਉਹਨਾਂ ਦਾ ਸ਼ਾਨੋ ਸ਼ੌਕਤਾਂ ਨੇ, ਉਹਨਾਂ ਨੂੰ ਕੀ ਫਰਕ ਪੈਂਦਾ ਜੀ? ਉਹਨਾਂ ਦਾ ਆਪਦਾ ਤਾਂ ਕੋਈ ਹੈ ਨਹੀਂ ਵਿੱਚ ਓਵਰ ਏਜ ਹੋਣ 'ਚ। ਬਲਕਿ ਉਹ ਹੋਰ ਹਰੇਕ ਮਹਿਕਮੇ 'ਚ ਰਿਟਾਇਰਮੈਂਟ ਹੈ, ਕੱਲੀ ਰਾਜਨੀਤੀ 'ਚ ਰਿਟਾਇਰਮੈਂਟ ਨਹੀਂ। ਹਟਦੇ ਹੀ ਨਹੀਂ। ਨੱਬੇ ਨੱਬੇ ਸਾਲ ਦੀਆਂ ਉਮਰਾਂ ਹੋ ਜਾਂ ਘਰੇ ਬਹਿ ਕੇ ਕੋਈ ਰੱਬ ਦਾ ਨਾਂ ਲੈ ਲਓ, ਜਾਂ ਕੋਈ ਸੱਤ ਸੁੱਤ 'ਚ ਬਹਿ ਕੇ ਤਾਸ਼ ਖੇਡ ਲਓ ਬਜ਼ੁਰਗਾਂ ਨਾਲ, ਕੋਈ ਆਪਦੇ ਤਜਰਬੇ ਦੱਸ ਦਿਓ, ਕੋਈ ਨਵੇਂ ਮੁੰਡਿਆਂ ਨੂੰ ਕੰਮ ਕਰ ਲੈਣ ਦਿਓ। ਨਾ ਜੀ, ਬਾਨਵੇਂ ਸਾਲ ਦੀ ਉਮਰ ਹੋ ਗਈ, ਇੱਕ ਮੌਕਾ ਹੋਰ ਦਿਓ ਜੀ। ਬੜੇ ਮੌਕੇ ਦਿੱਤੇ ਯਾਰ ਤੁਹਾਨੂੰ, ਦੁਖੀ ਕਰ ਰੱਖਿਆ ਜੀ।
ਅਸੀਂ ਤਾਂ ਸੈਂਤੀ ਸਾਲ ਤੇ ਓਵਰ ਓਵਰ ਏਜ ਹੋ ਜਾਂਦੇ ਹਾਂ, ਇਹ ਓਵਰ ਏਜ ਹੀ ਨਹੀਂ ਹੁੰਦੇ। ਇਹ ਧਰਮਰਾਜ ਤੋਂ ਪਤਾ ਨਹੀਂ ਕਿਹੜੀ ਐਕਸਟੈਂਸ਼ਨ ਲੈ ਕੇ ਆਏ। ਯੰਗ ਬਲੱਡ ਨੂੰ ਮੌਕਾ ਮਿਲਣਾ ਚਾਹੀਦਾ। ਔਰ ਮੈਂ ਤੁਹਾਨੂੰ ਖੁਸ਼ੀ ਨਾਲ ਦੱਸਣੀ ਚਾਹੁੰਦਾ ਚਾਹੁੰਦਾ ਗੱਲ ਇਹ, ਇਸ ਵਕਤ ਜਿਹੜੀ ਸਰਕਾਰ ਹੈ, ਬਾਨਵੇਂ ਐਮ ਐਲ ਏ, ਸਾਡੀ ਐਵਰੇਜ ਏਜ ਅਠੱਤੀ ਸਾਲ ਹੈ, ਅਠੱਤੀ ਤੋਂ ਚਾਲੀ ਸਾਲ ਹੈ। ਛੱਬੀ ਛੱਬੀ ਸਤਾਈ ਸਤਾਈ ਸਾਲ ਦੇ ਮੁੰਡੇ ਕੁੜੀਆਂ ਸਾਡੇ ਐਮ ਐਲ ਏ ਨੇ। ਬਾਨਵੇਂ ਚੋਂ ਬਿਆਸੀ ਪਹਿਲੀ ਵਾਰ ਬਣੇ ਹੋਏ ਨੇ। ਦੇਖੋ, ਤੇ ਸਾਨੂੰ ਨਹੀਂ ਸਰਕਾਰ ਚਲਾਉਣੀ ਆਉਂਦੀ? ਚੱਲ ਰਹੀ ਹੈ ਸਰਕਾਰ, ਕਾਮਯਾਬੀ ਨਾਲ ਚੱਲ ਰਹੀ ਹੈ, ਤਿੰਨ ਸਾਲ ਹੋ ਗਏ। ਇਹ ਕਹਿੰਦੇ ਅਸੀਂ ਵੀ ਚਲਾਉਂਦੇ ਹੁੰਦੇ ਆ ਬਸ। ਕਿਉਂ, ਕੀ ਗੱਲ, ਠੇਕਾ ਲੈ ਲਿਆ? ਕੋਈ ਨੰਬਰਦਾਰੀ ਲਿਖਾ ਲਈ ਤੁਸੀਂ? ਸਾਡੇ ਧੀਆਂ ਪੁੱਤ ਨਹੀਂ ਚੇਅਰਮੈਨ ਵਾਲੀਆਂ ਕੁਰਸੀਆਂ ਤੇ ਬੈਠ ਸਕਦੇ? ਸਾਡੇ ਧੀਆਂ ਪੁੱਤ ਨਹੀਂ ਕੈਬਨਿਟ ਰੈਂਕ ਦੀਆਂ ਕੁਰਸੀਆਂ ਤੇ ਬੈਠ ਸਕਦੇ? ਅਸੀਂ ਸਿਰਫ ਜਿੰਦਾਬਾਦ ਮੁਰਦਾਬਾਦ ਨੂੰ ਰੱਖੇ ਹੋਏ ਇੱਥੇ। ਰੈਲੀਆਂ 'ਚ ਲੈ ਗਏ, ਇਧਰੋਂ ਭਰ ਕੇ ਇੱਧਰ ਨੂੰ ਲੈ ਗਏ, ਇੱਧਰੋਂ ਭਰ ਕੇ ਇੱਧਰ ਨੂੰ ਲੈ ਗਏ, ਬੱਲੇ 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 ਬੱਲੇ। ਸੋ ਇਸ ਕਰਕੇ ਮੈਂ ਖਾਸ ਤੌਰ ਤੇ ਕੁੜੀਆਂ ਨੂੰ ਇਹ ਕਹਿਣਾ ਚਾਹੁੰਦਾ, ਤੁਸੀਂ ਜੇ ਤੁਹਾਡੇ ਬਿਨਾਂ ਘਰ ਨਹੀਂ ਚੱਲ ਸਕਦੇ ਨਾ, ਤੁਹਾਡੇ ਬਿਨਾਂ ਦੇਸ਼ ਵੀ ਨਹੀਂ ਚੱਲ ਸਕਦੇ। ਜ਼ਰੂਰ ਹਿੱਸਾ ਲਓ ਰਾਜਨੀਤੀ 'ਚ, ਪੁੱਛੋ ਸਵਾਲ ਲੀਡਰਾਂ ਨੂੰ, ਅਖਬਾਰ ਪੜ੍ਹੋ ਕਿ ਕੀ ਹੋ ਰਿਹਾ। ਤੁਹਾਡਾ ਫਿਊਚਰ ਤਾਂ ਤੈਅ ਕਰਨਾ ਰਾਜਨੀਤਿਕ ਲੋਕਾਂ ਨੇ। ਤੁਸੀਂ ਕਹਿੰਦੇ ਆਪਾਂ ਨੇ ਕਹਿਣਾ ਕਹਿ ਲੈਣਾ ਰਾਜਨੀਤੀ 'ਚ, ਚਲੋ ਮਾਹੌਲ ਚਲਤੇ ਹੈ। ਉਹ ਗੱਲ ਠੀਕ ਹੈ, ਜੇ ਜੇ ਇੰਟੈਲੀਜੈਂਟ ਬੰਦੇ ਸਵਾਲ ਨਹੀਂ ਪੁੱਛਦੇ, ਸਾਨੂੰ ਕੀ ਪ੍ਰੋਬਲਮ ਹੈ? ਬਾਕੀਆਂ ਨੂੰ ਤਾਂ ਅਸੀਂ ਜਵਾਬ ਦੇ ਦਿੰਦੇ ਹਾਂ। ਬਾਕੀ ਤਾਂ ਕਹਿੰਦੇ ਕੋਈ ਪੈਸੇ ਲੈ ਕੇ ਵੋਟਾਂ ਪਾਉਂਦਾ, ਕੋਈ ਭੁੱਕੀ ਲੈ ਕੇ ਪਾਉਂਦਾ, ਕੋਈ ਦਾਰੂ ਲੈ ਕੇ ਪਾਉਂਦਾ, ਉਹਨਾਂ ਨੂੰ ਕੀ ਮਾੜਾ ਫਿਰ, ਜਦੋਂ ਇੰਨਾ ਈਜ਼ੀ ਮਿਲ ਰਿਹਾ ਕੰਮ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣ ਲੱਗਿਆ ਕਿ ਅੱਜ ਦਾ ਦਿਨ ਬੜਾ ਅਹਿਮ ਦਿਨ ਹੈ, ਪੂਰੀ ਦੁਨੀਆ 'ਚ ਮਨਾਇਆ ਜਾਂਦਾ ਔਰ ਪੂਰੀ ਦੁਨੀਆ ਦੇ ਵਿੱਚ ਜਿਹੜੀਆਂ ਕੁੜੀਆਂ ਨੇ ਜਾਂ ਮਹਿਲਾਵਾਂ ਨੇ ਉੱਚੀਆਂ ਉੱਚੀਆਂ ਪਦਵੀਆਂ ਹਾਸਲ ਕੀਤੀਆਂ ਨੇ। ਸੁਨੀਤਾ ਵਿਲੀਅਮ ਅੱਜ ਵੀ ਸਪੇਸ ਦੇ ਵਿੱਚ ਗਈ ਹੋਈ ਹੈ। ਕਲਪਨਾ ਚਾਵਲਾ ਆਪਣੀ ਜਿਹਨੇ ਨਾਮ ਰੋਸ਼ਨ ਕੀਤਾ। ਸੋ ਮਤਲਬ ਉਹਨਾਂ ਨੂੰ ਸਾਇੰਸ ਦੇ ਵਿੱਚ ਵੀ ਉਹਨਾਂ ਦੀ ਕੁਰਬਾਨੀ ਮੰਨੀ ਜਾਂਦੀ ਹੈ। ਗਲਤੀਆਂ ਤੋਂ ਫਿਰ ਸਾਇੰਸ ਸਿੱਖ ਕੇ ਦੁਬਾਰਾ ਉਹ ਗਲਤੀ ਨਾ ਹੋਵੇ, ਫਿਰ ਉਹ ਅਪਡੇਟ ਕਰਦੇ ਆ। ਸੋ ਕਲਪਨਾ ਦੀ ਮੌਤ ਉਹ ਆਣ ਆਣ ਹੋਈ ਹੋ ਗਈ, ਪਰ ਉਹ ਸਾਡੇ ਦਿਲਾਂ 'ਚ ਤਾਂ ਹਮੇਸ਼ਾ ਯਾਦ ਰਹੂਗੀ। ਸੋ ਇਸ ਕਰਕੇ ਮੈਂ ਤੁਹਾਡਾ ਧੰਨਵਾਦ ਵੀ ਕਰਦਾ ਔਰ ਤੁਹਾਨੂੰ ਮੈਂ ਖੁੱਲ੍ਹਾ ਸੱਦਾ ਵੀ ਦਿੰਦਾ ਕਿ ਆਪਣੇ ਵਿਚਾਰਾਂ ਦੀ ਆਜ਼ਾਦੀ ਜਿਹੜੀ ਹੈ ਉਹ ਕਾਗਜ਼ਾਂ 'ਚ ਕੱਢੋ, ਆਰਟੀਕਲ ਲਿਖੋ, ਕੋਈ ਬਲੌਗ ਲਿਖਣਾ ਬਲੌਗ ਲਿਖੋ। ਆ ਵਿਹਲੇ ਜਿਹੇ ਕੰਮ ਜਿਹੜੇ ਦੂਜੇ ਨੇ ਉਹਨਾਂ ਤੋਂ ਥੋੜ੍ਹਾ ਜਿਹਾ ਬਚ ਲਓ। ਸਾਰਾ ਦਿਨ ਫੇਸਬੁੱਕ, ਇੰਸਟਾ, ਉੱਥੇ ਪਤਾ ਹੀ ਨਹੀਂ ਕੀ ਕੀ ਚੱਲੀ ਜਾਂਦਾ, ਕਿਹਦੀ ਫੋਟੋ ਤੇ ਕਿਹਦਾ ਗਲ ਲੱਗ ਜੇ, ਉੱਥੇ ਕੋਈ ਪਤਾ ਨਹੀਂ ਲੱਗਦਾ, ਠੀਕ ਹੈ ਨਾ? ਉਸ ਕਲੇਸ਼ ਬੁੱਕ ਹੀ ਬਣ ਗਈ ਫੇਸਬੁੱਕ ਤਾਂ, ਕਮੈਂਟਾਂ ਪਿੱਛੇ ਲੜ ਪੈਂਦੇ ਨੇ, ਤੂੰ ਇਹਨੂੰ ਲਾਈਕ ਕਰਤਾ, ਤੂੰ ਇਹਨੂੰ ਲਾਈਕ ਨਹੀਂ ਕੀਤਾ, ਹੈ ਨਾ? ਸੋ ਇਹੋ ਜਿਹੇ ਕੰਮਾਂ ਤੋਂ ਉਹ ਇੱਕ ਮੈਨੂੰ ਕਿਸੇ ਨੇ ਭੇਜਿਆ, ਕਹਿੰਦਾ ਕਿਸੇ ਮੁੰਡੇ ਨੇ ਫਾਰਮ ਭਰਿਆ ਕਾਲਜ ਦਾ, ਉਹ ਕਹਿੰਦਾ, ਉਹਨੂੰ ਪੁੱਛ- ਪੁੱਛਿਆ ਗਿਆ ਕਿ ਕਿੱਥੇ ਰਹਿੰਦੇ ਹੋ, ਉਹ ਕਹਿੰਦਾ ਜੀ ਫੇਸਬੁੱਕ ਤੇ। ਸੋ ਇਸ ਕਰਕੇ ਅਸੀਂ ਤਾਂ ਐਡਰੈਸ ਹੀ ਭਰਨ ਲੱਗ ਗਏ ਫੇਸਬੁੱਕ ਦਾ, ਉਹਨੂੰ ਵੀ ਇੱਥੇ ਹੁੰਦੇ ਆ ਜੀ, ਜਦੋਂ ਮਰਜ਼ੀ ਆ ਜਾਓ। ਸੋ ਕ੍ਰੀਏਟਿਵ ਕੰਮਾਂ ਵੱਲ ਧਿਆਨ ਦਿਓ। ਯੂਥ ਫੈਸਟੀਵਲਾਂ, ਮੈਂ ਯੂਥ ਫੈਸਟੀਵਲਾਂ ਚੋਂ ਨਿਕਲਿਆ ਹਾਂ। ਜਿੰਨੇ ਵੀ ਵੱਡੇ ਵੱਡੇ ਕਲਾਕਾਰ ਹੈ, ਉਹ ਯੂਥ ਫੈਸਟੀਵਲਾਂ ਦੀ ਪ੍ਰੋਡਕਸ਼ਨ ਨੇ, ਕਾਲਜਾਂ ਦੀ, ਯੂਨੀਵਰਸਿਟੀਆਂ ਦੀਆਂ, ਸਟੇਜਾਂ ਦੀ। ਤੇ ਕਿਉਂਕਿ ਸਾਡਾ ਕਾਲਜ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਪੈਂਦਾ ਸੀ, ਤੇ ਬਹੁਤ ਸਾਰੇ ਕਲਾਕਾਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਜਿਹੜੇ ਸੀਗੇ, ਬਹੁਤ ਵੱਡੇ ਵੱਡੇ ਕਲਾਕਾਰ ਇੱਥੋਂ ਪੈਦਾ ਹੋਏ ਨੇ। ਭੰਗੜਾ ਬਹੁਤ ਫੇਮਸ ਹੁੰਦਾ ਸੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ। ਤੇ ਅੰਮ੍ਰਿਤਸਰ ਤਾਂ ਵੈਸੇ ਹੀ ਟੈਲੈਂਟ ਦੀ ਕੋਈ ਕਮੀ ਨਹੀਂ, ਸੁਖਵਿੰਦਰ, ਕਪਿਲ ਸ਼ਰਮਾ, ਹੈ ਨਾ, ਕਿੰਨੇ ਕਲਾਕਾਰ ਜਿਹੜੇ ਨੇ ਇੱਥੇ। ਕੇਵਲ ਧਾਲੀਵਾਲ ਸਾਹਿਬ ਦਾ ਥੀਏਟਰ ਦਾ ਬੜਾ ਵਧੀਆ ਨਾਮ ਹੈ ਉਹਨਾਂ ਦਾ। ਸੋ ਕਿੰਨੇ ਕਲਾਕਾਰ ਜਿਹੜੇ ਨੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਨੇ ਪੈਦਾ ਕੀਤੇ ਨੇ। ਸੋ ਇਸ ਕਰਕੇ ਛੀਨਾ ਸਾਹਿਬ ਨੇ ਯੂਨੀਵਰਸਿਟੀ ਦਾ ਜੋ ਮੈਨੂੰ ਕਾਗਜ਼ ਦਿੱਤੇ ਨੇ, ਮੈਂ ਸੈਕਟਰੀ ਹਾਇਰ ਐਜੂਕੇਸ਼ਨ, ਉਹ ਵੀ ਲੱਕੀਲੀ ਉਹ ਵੀ ਮਹਿਲਾ ਹੀ ਹੈ, ਹਜੇ ਤਿੰਨ ਦਿਨ ਪਹਿਲਾਂ ਹੀ ਉਹਦੀ ਉਹਦੀ ਅਪਾਇੰਟਮੈਂਟ ਹੋਈ ਹੈ, ਤੇ ਉਹਨਾਂ ਨਾਲ ਗੱਲ ਕਰੂੰਗਾ। ਔਰ ਇੱਦਾਂ ਦੀਆਂ ਇਤਿਹਾਸਕ ਜਿਹੜੀਆਂ ਸੰਸਥਾਵਾਂ ਨੇ, ਵਿੱਦਿਅਕ ਸੰਸਥਾਵਾਂ ਨੇ, ਉਹਨਾਂ ਨੂੰ ਅੱਗੇ ਹੋਰ ਵਧਣ ਫੁੱਲਣ ਦਾ ਮੌਕਾ ਮਿਲਣਾ ਚਾਹੀਦਾ। ਪੋਜ਼ੀਟਿਵ ਰਿਸਪੌਂਸ ਆਊਗਾ। ਔਰ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਲੋਗੋਂ ਕੋ ਅਕਸਰ।